ਭੈਣੇ, ਕੀ ਨਾਮ ਹੈ ਤੁਹਾਡਾ, ਕਿਹੜੇ ਮਹੱਲੇ ਦੇ?
ਬਲਜੀਤ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਿਗਾਹ ਰੋਡ ਬਹਾਦਰ ਸਿੰਘ ਬਸਤੀ ਜੀ।
ਤੇ ਧਰਨਾ ਲਾਇਆ, ਕੀ ਕਰਨਾ?
ਜੀ ਪਾਣੀ ਦਾ ਕਰਕੇ ਲਾਇਆ, ਗੰਦਾ ਪਾਣੀ ਹੁੰਦਾ ਟੂਟੀਆਂ ਦੇ ਵਿੱਚ ਤੇ ਗੰਦੇ ਪਾਣੀ ਦੇ ਵਿੱਚ ਦੀ ਲੰਘਦੇ ਅਸੀਂ ਜੀ।
ਕਿੰਨੇ ਕੁ ਦਿਨ ਹੋ ਗਏ?
ਆਹ ਮਹੀਨਾ ਹੀ ਹੋ ਗਿਆ ਹੈ ਜੀ।
ਕਦੇ ਤੁਸੀਂ ਕਿਸੇ ਨਾਲ ਸੰਪਰਕ ਨਹੀਂ ਕੀਤਾ?
ਜੀ ਬਹੁਤ ਮਸਲਾਂ ਨੂੰ ਵੀ ਕਿਹਾ ਹੈ, ਕੋਈ ਨਹੀਂ ਕੋਈ ਹੱਲ ਕਰਾਉਂਦਾ ਸਾਡਾ ਤਾਂ। ਗੰਦੇ ਪਾਣੀ ਦੇ ਵਿੱਚ ਦੀ ਲੰਘ ਲੰਘ ਜਾਂਦੇ, ਬੱਚੇ ਵਿਚਾਰੇ ਸਕੂਲੋਂ ਆਉਂਦੇ ਆਏ, ਬੂਟ ਜਰਾਬਾਂ ਭਿਉਂ ਭਿਉਂ ਲੰਘਦੇ ਵਿੱਚ ਜੀ।
ਸਾਡੇ ਆਪਣੇ ਪ੍ਰਿੰਸੀਪਲ
ਤੇ ਇੱਕ ਟੈਂਕੀ ਪਾਣੀ ਦੀ ਆ ਜਾਂਦੀ ਆ ਤੇ ਉਹਦੇ ਤੇ ਵੀ ਬੁੜੀਆਂ ਲੜ ਲੜ ਮਰਦੀਆਂ, ਇੱਕ ਇੱਕ ਦੋ ਦੋ ਬਾਲਟੀਆਂ ਪੀਣ ਜੋਗੀਆਂ ਲੈ ਜਾਂਦੇ ਆ।
ਸਰਦਾ ਤਾਂ ਹੈ ਨਹੀਂ ਪਾਣੀ ਬਗੈਰ, ਬੜੀ ਔਖਾ ਹੈ ਪਾਣੀ ਬਗੈਰ ਸਰਨਾ, ਨਹਾਉਣ ਧੋਣ ਦਾ, ਕੱਪੜੇ ਲੀੜੇ ਧੋਣ ਦਾ, ਫਿਰ ਕਿੱਦਾਂ?
ਹਾਂਜੀ ਜੀ, ਉਹ ਗੰਦੇ ਪਾਣੀ ਨਾਲ ਨਹਾਈ ਜਾਂਦੇ, ਪਿੰਡੇ ਤੇ ਤੇ ਖਾਰਸ਼ ਹੋਈ ਜਾਂਦੀ ਸਾਰਿਆਂ ਦੇ।
ਕੀ ਮੰਗ ਕੀ ਕਰੋ?
ਜੇ ਅਸੀਂ ਇਹੀ ਮੰਗ ਕਰਦੇ ਵੀ ਸਾਡੇ ਟੂਟੀਆਂ 'ਚ ਸਾਫ਼ ਪਾਣੀ ਆਵੇ ਤੇ ਸੀਵਰ ਸਾਫ਼ ਕਰਾਏ ਜਾਣ, ਸੜਕ ਸਾਫ਼ ਹੋ ਜਾਵੇ ਜੀ। ਇਹੀ ਸਾਡੀ ਮੰਗ ਆ, ਮਹੀਨੇ ਤੋਂ ਬਹੁਤ ਜ਼ਿਆਦਾ ਅਸੀਂ ਤੰਗ ਆ ਜੀ।
ਪਾਣੀ ਸਾਫ਼ ਆ ਜੇ ਬਸ।
ਮੇਰਾ ਨਾਮ ਦਿਲਬਾਗ ਹੈ ਜੀ ਔਰ ਮੈਂ ਇਸੀ ਬਸਤੀ ਮੋਹਨ ਸਿੰਘ ਚੜੇ ਕਰੋੜ ਮੋਗਾ ਦੇ ਰਹਿਣ ਵਾਲਾ ਹਾਂ।
ਵਾਰਡ ਨੰਬਰ ਕਿੰਨਾ ਹੈ?
ਅਹ ਪਹਿਲਾਂ ਤਾਂ ਹੁਣ ਇਕੱਤੀ ਹੋ ਗਿਆ ਨਾ, ਪਹਿਲਾਂ ਸਤਾਈ ਸੀ, ਹੁਣ ਇਕੱਤੀ ਹੈ।
ਧਰਨਾ ਲਗਾਇਆ ਗਿਆ, ਕੀ ਸਮੱਸਿਆ ਕੀ ਹੈ?
ਇੱਕ ਮਹੀਨੇ ਤੋਂ ਪਾਣੀ ਨਾਲੀਆਂ 'ਚ ਗੰਦਾ ਆ ਰਿਹਾ ਸੀ। ਉਸ ਤੋਂ ਬਾਅਦ ਹੁਣ ਪੰਦਰਾਂ ਤੋਂ ਵੀਹ ਦਿਨ ਹੋ ਗਿਆ ਕਿ ਜਿਹੜੇ ਗਟਰ ਹੈ ਨਾ, ਉਹ ਓਵਰਫਲੋ ਕਰਕੇ ਉਹ ਸੜਕਾਂ ਤੇ ਵੀ ਆ ਗਿਆ ਔਰ ਜਿਹੜੇ ਸਾਡੇ ਘਰ ਦੀਆਂ ਟੂਟੀਆਂ, ਪੀਣ ਵਾਲਾ ਪਾਣੀ ਉਹਦੇ 'ਚ ਮਿਕਸ ਹੋ ਕੇ ਉਹੀ ਪਾਣੀ ਆ ਰਿਹਾ।
ਕਦੇ ਤੁਸੀਂ ਕੌਂਸਲਰ ਨਾਲ ਜਾਂ ਨਗਰ ਨਿਗਮ ਅਧਿਕਾਰੀ ਨਾਲ ਕਦੇ ਰਾਬਤਾ ਨਹੀਂ ਕੀਤਾ?
ਨਹੀਂ ਕੀਤਾ, ਬਹੁਤ ਕੀਤਾ। ਮੈਂ ਖੁਦ ਗਿਆ ਆ, ਕਮੇਟੀ ਘਰ ਵੀ ਜਾ ਕੇ ਆਇਆ ਔਰ ਐਮਐਲਏ ਸਾਹਿਬਾਂ ਦੇ ਘਰ ਵੀ ਗਏ ਸੀ। ਮੇਰੇ ਨਾਲ ਜਿਹੜੇ ਮੌਜੂਦਾ ਐਮਸੀ ਨੇ, ਉਹ ਨਾਲ ਸੀ ਮੇਰੇ, ਬਟ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਸਾਨੂੰ ਕਹਿੰਦੇ, ਐਮਐਲਏ ਸਾਹਿਬਾਂ ਕਹਿੰਦੀ ਕਿ ਮੈਨੂੰ ਕਿਤੇ ਜ਼ਰੂਰੀ ਕੰਮ ਹੈ, ਮੈਂ ਜਾ ਰਹੀ ਹਾਂ, ਫਿਰ ਸੁਣਾਂਗੇ। ਔਰ ਅਧਿਕਾਰੀ ਸਾਹਿਬ ਸਾਨੂੰ ਕਹਿੰਦੇ ਕਿ ਤੁਸੀਂ ਐਮਐਲਏ ਕੋਲ ਚੱਲ ਜਾਓ, ਕਮੇਟੀ ਘਰ ਵਾਲੇ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਪਾਣੀ ਇੱਕ ਵੱਡੇ ਵਾਲੀ ਦਾਤ ਹੈਗੀ, ਸਰਦਾ ਨਹੀਂ ਪਾਣੀ ਬਗੈਰ, ਫਿਰ ਕਿੱਦਾਂ ਗੁਜ਼ਾਰਾ ਕਿੱਦਾਂ ਕਰਦੇ ਹੋ?
ਸਾਨੂੰ ਇੱਕ ਟੈਂਕੀ ਆਉਂਦੀ ਹੈ, ਉਹ ਭੇਜ ਦਿੰਦੇ ਸਾਰੇ ਮਹੱਲੇ ਲਈ, ਜਿਹਦੇ ਵਿੱਚੋਂ ਮਤਲਬ ਅਸੀਂ ਇੱਕ ਇੱਕ ਦੋ ਦੋ ਗਲਾਸ ਭਰ ਕੇ ਲੈ ਜਾਂਦੇ, ਸਾਰ ਲੈਂਦੇ ਬਸ। ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਐਮਐਲਏ ਸਾਹਿਬ ਸਾਡੇ ਕੋਲ ਇੱਕ ਗਲਾਸ ਪਾਣੀ ਦਾ ਪੀ ਲਵੇ, ਅਸੀਂ ਧਰਨਾ ਇੱਥੇ ਹੀ ਬੰਦ ਕਰ ਦਿੰਦੇ।
ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਮਹੱਲੇ ਦੇ ਵਸਨੀਕ ਹੋ?
ਮੇਰਾ ਨਾਮ ਸੰਦੀਪ ਕੌਰ ਹੈ ਜੀ, ਮੋਹਨ ਸਿੰਘ ਵਾਸਤੇ ਦੇ ਰਹਿਣ ਵਾਲੇ ਨੇ।
ਭੈਣ ਜੀ, ਧਰਨਾ ਲਗਾਇਆ ਗਿਆ, ਕੀ ਮਾਮਲਾ ਕੀ ਹੈ?
ਇਹ ਮਾਮਲਾ ਸਾਰਾ ਇਹ ਹੈ ਜੀ, ਮਾਮਲਾ ਤਾਂ ਬਾਹਲਾ ਗੰਭੀਰ ਹੋਇਆ ਪਿਆ ਜੀ। ਹੁਣ ਇੱਕ ਮਹੀਨਾ ਹੋ ਗਿਆ, ਪਾਣੀ ਜਿਹੜਾ ਪਾਣੀ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ, ਪੀਣ ਵਾਲਾ ਪਾਣੀ ਵੀ ਲੋਕਾਂ ਦੇ ਪੀਣ ਯੋਗ ਨਹੀਂ ਹੈਗਾ।
ਕਿੰਨੇ ਦਿਨਾਂ ਤੋਂ ਸਮੱਸਿਆ ਆ ਰਹੀ
ਇੱਕ ਮਹੀਨੇ ਤੋਂ ਸਮੱਸਿਆ ਹੀ ਅੱਗੇ ਜੀ।
ਹੈ? ਕਦੇ ਤੁਸੀਂ ਰਾਬਤਾ ਨਹੀਂ ਕੀਤਾ ਨਗਰ ਨਿਗਮ ਅਧਿਕਾਰੀ ਨਾਲ ਜਾਂ ਕਦੇ ਕੌਂਸਲਰ ਨਾਲ?
ਅਸੀਂ ਤਾਂ ਆਪਦੇ ਮਹੱਲੇ ਦੇ ਐਮਸੀ ਨੂੰ ਕਹਿ ਸਕਦੇ, ਐਮਸੀ ਨੂੰ ਕਿਹਾ ਸੀ ਅਸੀਂ, ਉਹਨਾਂ ਨੇ ਵਿਚਾਰਿਆਂ ਨੇ ਉਹਨਾਂ ਅਹ ਕਈ ਵਾਰੀ ਗਏ ਆ ਉਹ ਹਨਾ, ਉਹਨਾਂ ਨੇ ਨਹੀਂ ਸੁਣਵਾਈ ਕੀਤੀ। ਸਾਡੇ ਮਹੱਲੇ ਦੇ ਤਿੰਨ ਐਮਸੀ, ਤਿੰਨਾਂ ਚੋਂ ਇੱਕ ਹੀ ਸਾਰ ਲੈਂਦਾ, ਦੂਜਾ ਕੋਈ ਐਮਸੀ ਆ ਕੇ ਸਾਰ ਨਹੀਂ ਲੈਂਦਾ ਜੀ ਕੋਈ।
ਕਿੰਨਾ ਕੁ ਪਾਣੀ ਗੰਦਾ ਜਿਹੜਾ?
ਪਾਣੀ ਤਾਂ ਬਹੁਤ ਜ਼ਿਆਦਾ ਗੰਦਾ ਜੀ, ਜਿਹੜਾ ਪੀਂਦੇ ਆ ਪਾਣੀ, ਪੀਣ ਦੀ ਗੱਲ ਤਾਂ ਦੂਰ ਦੀ ਆ, ਨਹਾਤਾ ਵੀ ਨਹੀਂ ਜਾਂਦਾ ਇਹ ਪਾਣੀ ਦੇ ਨਾਲ ਜੀ।
ਫਿਰ ਕਿਵੇਂ ਸਾਰਦੇ ਕਿਵੇਂ?
ਬਾਈ ਇਹੀ ਪਾਣੀ ਪੀ ਜਾਂਦੇ ਜੀ ਲੋਕੀ ਗੱਲ ਇੱਕ ਟੈਂਕੀ ਆਉਂਦੀ, ਇੱਕ ਟੈਂਕੀ ਨਾਲ ਪਾਣੀ ਨਹੀਂ ਪਹੁੰਚ ਸਕਦਾ ਸਾਰੇ ਮਹੱਲਿਆਂ ਦੇ ਵਿੱਚ।
ਟੈਂਕੀ ਆਉਂਦੀ ਇੱਕ ਵਾਰ। ਉਹ ਤਾਂ ਦੁਨੀਆ ਦਾ
ਕੀ ਮੰਗ ਕੀ ਕਰ ਰਹੇ ਹੋ ਹੁਣ ਤੱਕ?
ਸਾਡੀ ਮੰਗ ਇਹ ਹੈ ਜੀ, ਜਿੰਨੀ ਛੇਤੀ ਹੋ ਸਕਦਾ ਸਾਡਾ ਜਿਹੜਾ ਇਹ ਪਾ- ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਜੇਕਰ ਨਹੀਂ ਹੁੰਦਾ ਤਾਂ ਇਸੇ ਤਰ੍ਹਾਂ ਤਰ੍ਹਾਂ ਧਰਨਾ ਜਾਰੀ ਰਹੂਗਾ। ਡੀਸੀ ਦਫ਼ਤਰ ਵੀ ਧਰਨਾ ਲਾਵਾਂਗੇ, ਕਮੇਟੀ ਘਰ ਵੀ ਧਰਨਾ ਲਾਵਾਂਗੇ ਜੀ ਅਸੀਂ।
ਤੁਸੀਂ ਆਪ ਇੱਕ ਆਸ਼ਾ ਵਰਕਰ ਹੋ, ਸਿਵਲ ਹਸਪਤਾਲ ਦੇ ਵਿੱਚ ਡਿਊਟੀ ਕਰਦੇ ਹੋ, ਲੱਗਦਾ ਨਹੀਂ ਕਿ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਪਹਿਲਾਂ ਪਾਣੀ ਦੇ ਸੈਂਪਲ ਵੀ ਲਏ ਜਾਣ ਤੇ ਜਿਹੜੀ ਹੈ ਮੁਹੱਲੇ ਵਾਲਿਆਂ ਦੀ ਜਿਹੜੀ ਸਮੱਸਿਆ ਦੂਰ ਕਰਾਈ ਜਾਵੇ?
ਇਹ ਪ੍ਰਸ਼ਾਸਨ ਕੋਈ ਸਾਰ ਹੀ ਨਹੀਂ ਲੈਂਦਾ ਜੀ। ਪਾਣੀ ਦੇ ਸੈਂਪਲ ਭਰਵਾਏ ਜੀ, ਫੇਰ ਕਿਹੜਾ ਕੋਈ ਹੱਲ ਕਰਦੇ ਜੀ? ਪਾਣੀ ਦਾ ਸੈਂਪਲ ਲੈ ਜਾਂਦੇ, ਉੱਥੇ ਆ ਕੇ ਡੋਲ ਦਿੰਦੇ ਜੀ, ਕੋਈ ਹੱਲ ਨਹੀਂ ਹੁੰਦਾ ਜੀ। ਮੈਂ ਸਿਵਲ ਵਾਲਿਆਂ ਨੇ ਵੀ ਅੱਜ ਇਹ ਇਤਲਾਹ ਦਿੱਤੀ ਹੈ ਵੀ ਜੇਕਰ ਕੋਈ ਵੀ ਡਾਇਰੀਆ ਨਾਲ ਜਾਂ ਡੇਂਗੂ ਨਾਲ ਕੋਈ ਡੈਥ ਹੁੰਦੀ ਆ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਅਸੀਂ ਨਹੀਂ ਹੋਵਾਂਗੇ।
ਇਹ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਬਸਤੀ ਮੋਹਨ ਸਿੰਘ, ਬਸਤੀ ਬਹਾਦਰ ਸਿੰਘ, ਪੂਰਾ ਇੱਕ ਮਹੀਨਾ ਹੋ ਗਿਆ ਜੋ ਕਿ ਗੰਦਾ ਪਾਣੀ ਸੀਵਰ ਦਾ ਆ ਰਿਹਾ, ਸਾਡੇ ਟੂਟੀਆਂ ਦੇ ਵਿੱਚ ਵੀ ਗੰਦਾ ਪਾਣੀ ਆ ਰਿਹਾ। ਇਸ ਕਾਰਨ ਸਾਨੂੰ ਇੱਕ ਦਿਨ ਇੱਕ ਦਿਨ ਕਹਿ ਕੇ ਮਹੀਨਾ ਪੂਰਾ ਹੋ ਗਿਆ। ਅੱਜ ਮਹੀਨੇ ਬਾਅਦ ਇਹ ਧਰਨਾ ਲਾਇਆ ਪਾਣੀ ਦੀ ਸਮੱਸਿਆ ਦਾ।
ਬਾਬਾ ਜੀ, ਗੁਰੂ ਘਰ ਵੀ ਇੱਥੇ ਹੈ, ਬੱਚੇ ਵੀ ਸਕੂਲ ਜਾਂਦੇ, ਪਾਣੀ ਤੋਂ ਬਗੈਰ ਸਰਦਾ ਨਹੀਂ। ਕਿਤੇ ਤੁਸੀਂ ਅਧਿਕਾਰੀਆਂ ਨਾਲ ਜਾਂ ਕਿਸੇ ਐਮਸੀ ਨਾਲ ਸੰਪਰਕ ਕੀਤਾ?
ਆਏ ਸਾਰਿਆਂ ਨੇ ਕਈ ਸਾਰੇ ਲਾਰੇ ਲਾਈ ਜਾਂਦੇ ਆ। ਮੇਰ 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 ਸਿੰਘ ਨੇ ਵੀ ਕਿਹਾ, ਮੇਰ ਜਿਹੜਾ ਆਪਣੇ ਕੌਂਸਲ ਦਾ, ਉਹਨਾਂ ਨੇ ਵੀ ਇੱਕ ਦੋ ਦਿਨ ਦਾ ਕਿਹਾ ਸੀ, ਇੱਕ ਦੋ ਦਿਨ ਕਰਦੇ ਮਹੀਨਾ ਮਹੀਨਾ ਹੋ ਗਿਆ। ਹੁਣ ਉਹ ਮਹੀਨੇ ਦੇ ਨਾਲ ਪਾਣੀ ਵੀ ਪੀਣ ਦੇ ਯੋਗ ਨਹੀਂ, ਇਸ਼ਨਾਨ ਕਰਨ ਦੇ ਯੋਗ ਨਹੀਂ। ਸਾਡੇ ਗੁਰੂ ਘਰ ਵੀ ਪਾਣੀ ਆ ਗਿਆ। ਜੇ ਦਰਬਾਰ ਦੇ ਨਾਲ ਗੰਦਾ ਪਾਣੀ ਆ ਗਿਆ, ਜੇ ਸਾਨੂੰ ਵੀ ਉੱਥੇ ਕੋਈ ਕਾਰਵਾਈ ਹੋ ਸਕਦੀ ਸਾਡੇ ਤੇ। ਇਹ ਗੰਦਾ ਪਾਣੀ ਇੰਨਾ ਮੁਸ਼ਕ ਆਉਂਦਾ ਤੇ ਇਹਦਾ ਪ੍ਰਬੰਧ ਕਿਉਂ ਨਹੀਂ ਕਰ ਸਕਦੇ?
ਕੀ ਮੰਗ ਕੀ ਕਰੋਗੇ?
ਮੰਗ ਕਰਦੇ ਸਾਨੂੰ ਪਾਣੀ ਦੀ ਚਾਹੀਦੀ ਹੈ, ਸਾਫ ਸੁਥਰਾ ਹੋਣਾ ਚਾਹੀਦਾ।
ਤੁਹਾਡੇ ਨਾਲ ਕੋਈ ਅਧਿਕਾਰੀ ਮਿਲਿਆ ਆ ਕੇ, ਕਿਸੇ ਨੇ ਰਾਬਤਾ ਕੀਤਾ ਤੁਹਾਡੇ ਨਾਲ?
ਆ ਸਾਡੇ ਕੋਲ ਮੁਲਾਜ਼ਮ ਆਏ ਆ, ਇਹ ਵੀ ਧਰਨਾ ਚੁਕਾਉਣ ਆਏ ਆ, ਉਵੇਂ ਨਹੀਂ ਆਇਆ ਕੋਈ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਜੀ ਪਾਣੀ ਸਾਫ਼ ਸਾਨੂੰ ਸੁਥਰਾ ਤੇ ਮਿਲਣਾ ਚਾਹੀਦਾ। ਉਸ ਤੋਂ ਬਿਹਤਰ ਸਾਨੂੰ ਪਾਣੀ ਨਾ ਦਿਆ ਜਾਵੇ, ਆ ਗੰਦੇ ਪਾਣੀ ਤੋਂ ਬਚਾਅ ਹੋ ਜੂ ਸਾਡਾ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮਾਣਯੋਗ ਐਮਐਲਏ ਸਾਹਿਬ ਵੱਲੋਂ ਹਮੇਸ਼ਾ ਹੀ ਜਿਹੜੀਆਂ ਕਿ ਉਹਨਾਂ ਦੀ ਯੋਗ ਅਗਵਾਈ ਦੇ ਹੇਠ ਨਗਰ ਨਿਗਮ ਦੇ ਕਾਰਜ ਚੱਲਦੇ ਪਏ ਆ। ਇਹ ਸਭ ਨੂੰ ਹੀ ਪਤਾ ਹੈ, ਮੋਗੇ ਸ਼ਹਿਰ ਦੇ ਨਿਵਾਸੀ ਸਾਡੇ ਭੈਣ ਭਰਾ, ਨੌਜਵਾਨ ਵੀਰ, ਸਾਡੇ ਨੌਜਵਾਨ ਭੈਣਾਂ, ਸਾਡੇ ਮਾਤਾ ਪਿਤਾ ਸਮਾਨ ਬਜ਼ੁਰਗ ਭੈਣ ਭਰਾ, ਕਿਉਂਕਿ ਜਿਹੜੇ ਕਿ ਸਫਾਈ ਦਾ ਕਾਰਜ ਆ ਚੱਲ ਰਿਹਾ ਵਾ, ਕਿਉਂਕਿ ਪਹਿਲਾਂ ਜਿਹੜੀਆਂ ਲਾਈਨਾਂ ਦੀ ਸਫਾਈ ਕਰਾਈ ਗਈ ਸੀ, ਹੁਣ ਜਿਹੜੇ ਕਿ ਆਪਣੇ ਡਿਸਪੋਜ਼ਲ ਦੇ ਉੱਤੇ ਖੂਹ ਬਣੇ ਹੋਏ, ਉਹਨਾਂ ਦੇ ਵਿੱਚ ਪੰਦਰਾਂ ਪੰਦਰਾਂ ਫੁੱਟ ਦੇ ਕਰੀਬ ਗੱਬ ਨਾਲ ਭਰੇ ਹੋਏ ਸੀਗੇ, ਕਿਉਂਕਿ ਉਹਦੀ ਸਫਾਈ ਕਰਾਉਣੀ ਵੀ ਜ਼ਰੂਰੀ ਹੈ, ਕਿਉਂਕਿ ਜੇ ਉਹਨਾਂ ਦੀ ਸਫਾਈ ਨਹੀਂ ਹੋਊਗੀ ਤਾਂ ਮੈਂ ਨਹੀਂ ਸਮਝਦਾ ਵੀ ਮੋਗੇ ਸ਼ਹਿਰ ਇੱਕ ਸਾਫ਼ ਸੁਥਰਾ ਸ਼ਹਿਰ ਬਣੇਗਾ, ਕਿਉਂਕਿ ਉਸ ਦੀ ਸਫਾਈ ਜ਼ਰੂਰੀ ਹੈ, ਕਿਉਂਕਿ ਜੋ ਸੀਵਰੇਜ ਦਾ ਹੀ ਮੇਨ ਅਸੀਂ ਸਮੂਹ ਸੰਗਤ ਦੇ ਚਰਨਾਂ ਵਿੱਚ ਤਾਂ ਬੇਨਤੀਆਂ ਬਾਰ-ਬਾਰ ਕਰਦੇ ਹਾਂ, ਕਿਉਂਕਿ ਸਾਡੀ ਸੰਗਤ ਵੀ ਸਹਿਯੋਗ ਕਰੇ, ਕਿਉਂਕਿ ਉਸ ਡਿਸਪੋਜ਼ਲ ਦੀ ਸਫਾਈ ਹੋਣ ਦੀ ਵਜ੍ਹਾ ਕਰਕੇ ਲਾਈਨ ਪਲੱਗ ਕੀਤੀ ਹੋਈ ਆ। ਚਾਰ ਪੰਜ ਦਿਨ ਤੋਂ ਉੱਪਰ ਜਿਹੜਾ ਕਿ ਸਮਾਂ ਅੱਜ ਬੀਤ ਗਿਆ, ਦਸ ਦਿਨ ਦੇ ਕਰੀਬ ਹੋ ਗਿਆ ਜਿਹੜੇ ਕਿ ਉਹ ਖੂਹਾਂ ਦੀ ਸਫਾਈ ਚੱਲਦੀ ਹੈ। ਅੱਜ ਤਕਰੀਬਨ ਅਸੀਂ ਕਹਿ ਸਕਦੇ ਹਾਂ ਤਿੰਨ ਔਰ ਚਾਰ ਦੇ ਵਿੱਚ ਉਹ ਡਿਸਪੋਜ਼ਲ ਦੇ ਜਿਹੜੇ ਕਿ ਖੂਹ ਆ ਉਹਨਾਂ ਦੀ ਸਫਾਈ ਕੰਪਲੀਟ ਹੋ ਜਾਊਗੀ ਤੇ ਪਲੱਗ ਖੋਲ੍ਹੇ ਜਾਣਗੇ। ਉਸ ਤੋਂ ਉਪਰੰਤ ਖੂਹਾਂ ਦਾ ਜਿਹੜਾ ਕਿ ਪਾਣੀ ਉਹਨਾਂ ਵਿੱਚ ਭਰ ਕੇ ਤੇ ਨਾਲ ਅਸੀਂ ਡਿਸਪੋਜ਼ਲ ਜੋ ਮੋਟਰਾਂ ਰਾਹੀਂ ਜਿਹੜਾ ਕਿ ਡਰੇਨ ਦੇ ਵਿੱਚ ਸਿੱਟਾਂਗੇ, ਉਸ ਨਾਲ ਚਾਹੇ ਤੇਤੀ ਨੰਬਰ ਵਾ ਤੀਹ ਨੰਬਰ ਵਾਰਡ ਦੀ ਤੇਤੀ ਨੰਬਰ ਜਾਂ ਹੋਰ ਜਿਹੜੇ ਆਸ-ਪਾਸ ਦੇ ਕਿਹੜੇ ਕਿ ਸਤਾਈ ਨੰਬਰ ਵਾਰਡ, ਪ੍ਰੀਤ ਨਗਰ, ਇਹ ਮੋਹਨ ਸਿੰਘ ਬਸਤੀ ਜਾਂ ਬਹਾਦਰ ਸਿੰਘ ਬਸਤੀ, ਇਹਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ। ਇਹ ਅਸੀਂ ਮਹਿਸੂਸ ਕਰਦੇ ਹਾਂ ਕਿਉਂਕਿ ਉਹ ਭੈਣ ਭਰਾ ਸਾਡੇ ਅੱਜ ਨਾਜ਼ੁਕ ਸਮੇਂ ਦੇ ਵਿੱਚ ਹਾਂ, ਪਰ ਨਗਰ ਨਿਗਮ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾ ਵਾ। ਅੱਜ ਤਿੰਨ ਵਜੇ ਦੇ ਕਰੀਬ ਅਸੀਂ ਉਹ ਲਾਈਨ ਨੂੰ ਚਾਲੂ ਕਰਵਾ ਕੇ ਅਤੇ ਕਿਉਂਕਿ ਉਹ ਜਿਹੜੀ ਡਿਸਪੋਜ਼ਲ ਕੀਤੀ ਆ ਪਲੱਗ ਕੱਢ ਕੇ, ਅਤੇ ਉਹ ਜਿਹੜਾ ਕਿ ਏਰੀਆ ਬਿਲਕੁਲ ਸਾਫ਼ ਹੋਊਗਾ। ਉਸ ਤੋਂ ਉਪਰੰਤ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੀ ਕਿ ਫੋਗ ਅਸੀਂ ਉੱਥੇ ਕਰਵਾਵਾਂਗੇ, ਕਿਉਂਕਿ ਫੋਗ ਉੱਥੇ ਮੱਛਰ ਵੀ ਹੋ ਸਕਦਾ ਵੀ ਭਾਰੀ ਮਾਤਰਾ 'ਚ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਭੈਣ ਭਰਾ ਬਿਮਾਰ ਹੋਣ। ਉਹ ਫੋਗ ਕਰਵਾ ਕੇ, ਕਿਉਂਕਿ ਮਾਣਯੋਗ ਐਮ ਐਲ ਏ ਸਾਹਿਬ ਦੇ ਹਮੇਸ਼ਾ ਹੀ ਯੋਗ ਅਗਵਾਈ ਹੇਠ ਕਾਰਜ ਹੁੰਦੇ ਨੇ। ਤੁਹਾਡਾ ਭਰਾ ਵੀ ਹਮੇਸ਼ਾ ਕਿ ਨਗਰ ਨਿਗਮ ਦੀ ਚਾਹੇ ਕੋਈ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਕੋਈ ਸੀਵਰੇਜ ਦੀ ਪ੍ਰੋਬਲਮ ਹੋਵੇ, ਪਹਿਲ ਦੇ ਆਧਾਰ 'ਤੇ ਉਹਨਾਂ ਦੇ ਨਾਲ ਖੜ੍ਹੇ ਹਾਂ। ਅੱਜ ਵੀ ਐਂ ਤਾਂ ਆਪਣਾ ਸ਼ਨੀਚਰਵਾਰ ਦਾ ਛੁੱਟੀ ਵਾਲੇ ਦਿਨ ਆ, ਮੈਂ ਅੱਜ ਦਫ਼ਤਰ ਦੇ ਵਿੱਚ ਬੈਠਾ ਇਸੇ ਕਾਰਜਾਂ ਕਰਕੇ ਵੀ ਸੀਵਰੇਜ ਦੀ ਲਾਈਨਾਂ ਜਿਹੜੀਆਂ ਕਿ ਪ੍ਰੋਪਰ ਚਾਲੂ ਕਰਵਾਈਆਂ ਜਾਣ।
ਭੈਣੇ, ਕੀ ਨਾਮ ਹੈ ਤੁਹਾਡਾ, ਕਿਹੜੇ ਮਹੱਲੇ ਦੇ, ਕਿੱਥੋਂ ਦੇ ਰਹਿਣ ਵਾਲੇ ਹੋ?
ਬਲਜੀਤ ਕੌਰ ਜੀ, ਨਿਗਾਹ ਰੋਡ, ਬਹਾਦਰ ਸਿੰਘ ਬਸਤੀ ਜੀ।
ਤੇ ਧਰਨਾ ਲਾਇਆ, ਕੀ ਕਰਨਾ?
ਜੀ ਪਾਣੀ ਦਾ ਕਰਕੇ ਲਾਇਆ, ਗੰਦਾ ਪਾਣੀ ਹੁੰਦਾ ਟੂਟੀਆਂ ਦੇ ਵਿੱਚ ਤੇ ਗੰਦੇ ਪਾਣੀ ਦੇ ਵਿੱਚ ਦੀ ਲੰਘਦੇ ਅਸੀਂ ਜੀ।
ਕਿੰਨੇ ਕੁ ਦਿਨ ਹੋ ਗਏ?
ਅਹ ਮਹੀਨਾ ਹੀ ਹੋ ਗਿਆ ਹੈ ਜੀ।
ਕਦੇ ਤੁਸੀਂ ਕਿਸੇ ਨਾਲ ਸੰਪਰਕ ਨਹੀਂ ਕੀਤਾ?
ਜੀ ਬਹੁਤ ਮਸਲਾਂ ਨੂੰ ਵੀ ਕਿਹਾ ਹੈ, ਕੋਈ ਨਹੀਂ ਕੋਈ ਹੱਲ ਕਰਾਉਂਦਾ ਸਾਡਾ ਤਾਂ। ਗੰਦੇ ਪਾਣੀ ਦੇ ਵਿੱਚ ਦੀ ਲੰਘ ਲੰਘ ਜਾਂਦੇ, ਬੱਚੇ ਵਿਚਾਰੇ ਸਕੂਲੋਂ ਆਉਂਦੇ ਆਏ, ਬੂਟ ਜਰਾਬਾਂ ਭਿਉਂ ਭਿਉਂ ਲੰਘਦੇ ਵਿੱਚ ਜੀ।
ਸਾਡੇ ਆਪਣੇ ਪ੍ਰਿੰਸੀਆਂ
ਤੇ ਇੱਕ ਟੈਂਕੀ ਪਾਣੀ ਦੀ ਆ ਜਾਂਦੀ ਆ ਤੇ ਉਹਦੇ ਤੇ ਵੀ ਬੁੜੀਆਂ ਲੜ ਲੜ ਮਰਦੀਆਂ, ਇੱਕ ਇੱਕ ਦੋ ਦੋ ਬਾਲਟੀਆਂ ਪੀਣ ਜੋਗੀਆਂ ਲੈ ਜਾਂਦੇ ਆ।
ਸਰਦਾ ਤਾਂ ਹੈ ਨਹੀਂ ਪਾਣੀ ਬਗੈਰ, ਬੜੀ ਔਖਾ ਹੈ ਪਾਣੀ ਬਗੈਰ ਸਰਨਾ, ਨਹਾਉਣ ਧੋਣ ਦਾ, ਕੱਪੜੇ ਲੀੜੇ ਧੋਣ ਦਾ, ਫਿਰ ਕਿੱਦਾਂ
ਹਾਂਜੀ ਜੀ, ਉਹ ਗੰਦੇ ਪਾਣੀ ਨਾਲ ਨਹਾਈ ਜਾਂਦੇ, ਪਿੰਡੇ ਤੇ ਤੇ ਖਾਰਸ਼ ਹੋਈ ਜਾਂਦੀ ਸਾਰਿਆਂ ਦੇ।
ਕੀ ਮੰਗ ਕੀ ਕਰੋ?
ਜੇ ਅਸੀਂ ਇਹੀ ਮੰਗ ਕਰਦੇ ਵੀ ਸਾਡੇ ਟੂਟੀਆਂ 'ਚ ਸਾਫ਼ ਪਾਣੀ ਆਵੇ ਤੇ ਸੀਵਰ ਸਾਫ਼ ਕਰਾਏ ਜਾਣ, ਸੜਕ ਸਾਫ਼ ਹੋ ਜਾਵੇ ਜੀ। ਇਹੀ ਸਾਡੀ ਮੰਗ ਆ। ਮਹੀਨੇ ਤੋਂ ਬਹੁਤ ਜ਼ਿਆਦਾ ਅਸੀਂ ਤੰਗ ਆ ਜੀ।
ਪਾਣੀ ਸਾਫ਼ ਆ ਜੇ ਬਸ।
ਮੇਰਾ ਨਾਮ ਦਿਲਬਾਗ ਹੈ ਜੀ ਔਰ ਮੈਂ ਇਸੀ ਬਸਤੀ ਮੋਹਨ ਸਿੰਘ ਚੜੇ ਕਰੋੜ ਮੋਗਾ ਦੇ ਰਹਿਣ ਵਾਲਾ ਹਾਂ।
ਵਾਰਡ ਨੰਬਰ ਕਿੰਨਾ ਹੈ?
ਅਹ ਪਹਿਲਾਂ ਤਾਂ ਹੁਣ ਇਕੱਤੀ ਹੋ ਗਿਆ ਨਾ, ਪਹਿਲਾਂ ਸਤਾਈ ਸੀ, ਹੁਣ ਇਕੱਤੀ ਹੈ।
ਧਰਨਾ ਲਗਾਇਆ ਗਿਆ, ਕੀ ਸਮੱਸਿਆ ਕੀ ਹੈ?
ਇੱਕ ਮਹੀਨੇ ਤੋਂ ਪਾਣੀ ਨਾਲੀਆਂ 'ਚ ਗੰਦਾ ਆ ਰਿਹਾ ਸੀ। ਉਸ ਤੋਂ ਬਾਅਦ ਹੁਣ ਪੰਦਰਾਂ ਤੋਂ ਵੀਹ ਦਿਨ ਹੋ ਗਿਆ ਕਿ ਜਿਹੜੇ ਗਟਰ ਹੈ ਨਾ, ਉਹ ਓਵਰਫਲੋ ਕਰਕੇ ਉਹ ਸੜਕਾਂ ਤੇ ਵੀ ਆ ਗਿਆ ਔਰ ਜਿਹੜੇ ਸਾਡੇ ਘਰ ਦੀਆਂ ਟੂਟੀਆਂ, ਪੀਣ ਵਾਲਾ ਪਾਣੀ ਉਹਦੇ 'ਚ ਮਿਕਸ ਹੋ ਕੇ ਉਹੀ ਪਾਣੀ ਆ ਰਿਹਾ।
ਕਦੇ ਤੁਸੀਂ ਕੌਂਸਲਰ ਨਾਲ ਜਾਂ ਨਗਰ ਨਿਗਮ ਅਧਿਕਾਰੀ ਨਾਲ ਕਦੇ ਰਾਬਤਾ ਨਹੀਂ ਕੀਤਾ?
ਨਹੀਂ ਕੀਤਾ, ਬਹੁਤ ਕੀਤਾ। ਮੈਂ ਖੁਦ ਗਿਆ ਆ, ਕਮੇਟੀ ਘਰ ਵੀ ਜਾ ਕੇ ਆਇਆ ਔਰ ਐਮਐਲਏ ਸਾਹਿਬਾਂ ਦੇ ਘਰ ਵੀ ਗਏ ਸੀ। ਮੇਰੇ ਨਾਲ ਜਿਹੜੇ ਮੌਜੂਦਾ ਐਮਸੀ ਨੇ, ਉਹ ਨਾਲ ਸੀ ਮੇਰੇ, ਬਟ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਸਾਨੂੰ ਕਹਿੰਦੇ, ਐਮਐਲਏ ਸਾਹਿਬਾਂ ਕਹਿੰਦੀ ਕਿ ਮੈਨੂੰ ਕਿਤੇ ਜ਼ਰੂਰੀ ਕੰਮ ਹੈ, ਮੈਂ ਜਾ ਰਹੀ ਹਾਂ, ਫਿਰ ਸੁਣਾਂਗੇ। ਔਰ ਅਧਿਕਾਰੀ ਸਾਹਿਬ ਸਾਨੂੰ ਕਹਿੰਦੇ ਕਿ ਤੁਸੀਂ ਐਮਐਲਏ ਕੋਲ ਚੱਲ ਜਾਓ, ਕਮੇਟੀ ਘਰ ਵਾਲੇ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਪਾਣੀ ਇੱਕ ਵੱਡੇ ਵਾਲੀ ਦਾਤ ਹੈਗੀ, ਸਰਦਾ ਨਹੀਂ ਪਾਣੀ ਬਗੈਰ, ਫਿਰ ਕਿੱਦਾਂ ਗੁਜ਼ਾਰਾ ਕਿੱਦਾਂ ਕਰਦੇ ਹੋ?
ਸਾਨੂੰ ਇੱਕ ਟੈਂਕੀ ਆਉਂਦੀ ਆ, ਉਹ ਭੇਜ ਦਿੰਦੇ ਸਾਰੇ ਮਹੱਲੇ ਲਈ, ਜਿਹਦੇ ਵਿੱਚੋਂ ਮਤਲਬ ਅਸੀਂ ਇੱਕ ਇੱਕ ਦੋ ਦੋ ਗਲਾਸ ਭਰ ਕੇ ਲੈ ਜਾਂਦੇ, ਸਾਰ ਲੈਂਦੇ ਬਸ। ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਐਮਐਲਏ ਸਾਹਿਬ ਸਾਡੇ ਕੋਲ ਇੱਕ ਗਲਾਸ ਪਾਣੀ ਦਾ ਪੀ ਲਵੇ, ਅਸੀਂ ਧਰਨਾ ਇੱਥੇ ਹੀ ਬੰਦ ਕਰ ਦਾਂਗੇ।
ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਮਹੱਲੇ ਦੇ ਵਸਨੀਕ ਹੋ?
ਮੇਰਾ ਨਾਮ ਸੰਦੀਪ ਕੌਰ ਹੈ ਜੀ, ਮੋਹਨ ਸਿੰਘ ਵਾਸਤੇ ਰਹਿਣ ਵਾਲੇ ਨੇ।
ਭੈਣ ਜੀ, ਧਰਨਾ ਲਗਾਇਆ ਗਿਆ, ਕੀ ਮਾਮਲਾ ਕੀ ਹੈ?
ਇਹ ਮਾਮਲਾ ਸਾਰਾ ਇਹ ਹੈ ਜੀ, ਮਾਮਲਾ ਤਾਂ ਬਾਹਲਾ ਗੰਭੀਰ ਹੋਇਆ ਪਿਆ ਜੀ। ਹੁਣ ਇੱਕ ਮਹੀਨਾ ਹੋ ਗਿਆ, ਪਾਣੀ ਜਿਹੜਾ ਪਾਣੀ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ, ਪੀਣ ਵਾਲਾ ਪਾਣੀ ਵੀ ਲੋਕਾਂ ਦੇ ਪੀਣ ਯੋਗ ਨਹੀਂ ਹੈਗਾ।
ਕਿੰਨੇ ਦਿਨਾਂ ਤੋਂ ਸਮੱਸਿਆ ਆ ਰਹੀ ਹੈ?
ਇੱਕ ਮਹੀਨੇ ਤੋਂ ਸਮੱਸਿਆ ਹੀ ਅੱਗੇ ਜੀ।
ਇੱਥੇ ਤੁਸੀਂ ਰਾਬਤਾ ਨਹੀਂ ਕੀਤਾ ਨਗਰ ਨਿਗਮ ਅਧਿਕਾਰੀ ਨਾਲ ਜਾਂ ਕਿਤੇ ਕੌਂਸਲਰ ਨਾਲ?
ਅਸੀਂ ਤਾਂ ਆਪਦੇ ਮੁਹੱਲੇ ਦੇ ਐਮਸੀ ਨੂੰ ਕਹਿ ਸਕਦੇ, ਐਮਸੀ ਨੂੰ ਕਿਹਾ ਸੀ ਅਸੀਂ, ਉਹਨਾਂ ਨੇ ਵਿਚਾਰਿਆਂ ਨੇ ਉਹਨਾਂ ਕਈ ਵਾਰੀ ਗਏ ਆ ਉਹ ਹਨਾ, ਉਹਨਾਂ ਨੇ ਨਹੀਂ ਸੁਣਵਾਈ ਕੀਤੀ। ਸਾਡੇ ਮੁਹੱਲੇ ਦੇ ਤਿੰਨ ਐਮਸੀ, ਤਿੰਨਾਂ ਚੋਂ ਇੱਕ ਹੀ ਸਾਰ ਲੈਂਦਾ, ਦੂਜਾ ਕੋਈ ਐਮਸੀ ਆ ਕੇ ਸਾਰ ਨਹੀਂ ਲੈਂਦਾ ਜੀ ਕੋਈ।
ਕਿੰਨਾ ਕੁ ਪਾਣੀ ਗੰਦਾ ਜਿਹੜਾ?
ਪਾਣੀ ਤਾਂ ਬਹੁਤ ਜ਼ਿਆਦਾ ਗੰਦਾ ਜੀ, ਜਿਹੜਾ ਪੀਂਦੇ ਆ ਪਾਣੀ, ਪੀਣ ਦੀ ਗੱਲ ਤਾਂ ਦੂਰ ਦੀ ਆ, ਨਹਾਤਾ ਵੀ ਨਹੀਂ ਜਾਂਦਾ ਪਾਣੀ ਦੇ ਨਾਲ ਜੀ।
ਫਿਰ ਕਿਵੇਂ ਸਾਰਦੇ ਕਿਉਂ?
ਬਾਈ ਇਹੀ ਪਾਣੀ ਪੀ ਜਾਂਦੇ ਜੀ ਲੋਕੀ ਕਰਨ ਜੀ।
ਟੈਂਕੀ ਆਉਂਦੀ ਇੱਕ ਵਾਰੀ ਵੀ ਤੇ ਉਹ ਖਤਮ ਹੋ ਜਾਂਦੀ ਹੈ।
ਇੱਕ ਟੈਂਕੀ ਆਉਂਦੀ, ਇੱਕ ਟੈਂਕੀ ਨਾਲ ਪਾਣੀ ਨਹੀਂ ਪਹੁੰਚ ਸਕਦਾ ਸਾਰੇ ਮਹੱਲਿਆਂ ਦੇ ਵਿੱਚ।
ਉਹ ਤਾਂ ਦੁਨੀਆ ਦਾ ਲੱਗ।
ਹਾਂਜੀ, ਫਿਰ ਕੀ ਮੰਗ ਕੀ ਕਰ ਰਹੇ ਹੋ ਹੁਣ ਧਰਨਾ ਲਗਾ?
ਸਾਡੀ ਮੰਗ ਇਹ ਹੈ ਜੀ, ਜਿੰਨੀ ਛੇਤੀ ਹੋ ਸਕਦਾ ਸਾਡਾ ਜਿਹੜਾ ਇਹ ਪਾ- ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਜੇਕਰ ਨਹੀਂ ਹੁੰਦਾ ਤਾਂ ਇਸੇ ਤਰ੍ਹਾਂ ਤਰ੍ਹਾਂ ਧਰਨਾ ਜਾਰੀ ਰਹੂਗਾ, ਡੀਸੀ ਦਫ਼ਤਰ ਵੀ ਧਰਨਾ ਲਾਵਾਂਗੇ, ਕਮੇਟੀ ਘਰ ਵੀ ਧਰਨਾ ਲਾਵਾਂਗੇ ਜੀ ਅਸੀਂ।
ਤੁਸੀਂ ਆਪ ਇੱਕ ਆਸ਼ਾ ਵਰਕਰ ਹੋ, ਸਿਵਲ ਹਸਪਤਾਲ ਦੇ ਵਿੱਚ ਡਿਊਟੀ ਕਰਦੇ ਹੋ, ਲੱਗਦਾ ਨਹੀਂ ਕਿ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਪਹਿਲਾਂ ਪਾਣੀ ਦੇ ਸੈਂਪਲ ਵੀ ਲਏ ਜਾਣ ਤੇ ਜਿਹੜੀ ਹੈ ਮੁਹੱਲੇ ਵਾਲਿਆਂ ਦੀ ਜਿਹੜੀ ਸਮੱਸਿਆ ਦੂਰ ਕਰਾਈ ਜਾਵੇ?
ਇਹ ਪ੍ਰਸ਼ਾਸਨ ਕੋਈ ਸਾਰ ਹੀ ਨਹੀਂ ਲੈਂਦਾ ਜੀ। ਪਾਣੀ ਦੇ ਸੈਂਪਲ ਭਰਵਾਏ ਜੀ, ਫੇਰ ਕਿਹੜਾ ਕੋਈ ਹੱਲ ਕਰਦੇ ਆ ਜੀ? ਪਾਣੀ ਦਾ ਸੈਂਪਲ ਲੈ ਜਾਂਦੇ, ਉੱਥੇ ਆ ਕੇ ਡੋਲ ਦਿੰਦੇ ਆ ਜੀ, ਕੋਈ ਹੱਲ ਨਹੀਂ ਹੁੰਦਾ ਜੀ। ਮੈਂ ਸਿਵਲ ਵਾਲਿਆਂ ਨੇ ਵੀ ਅੱਜ ਇਹ ਇਤਲਾਹ ਦਿੱਤੀ ਹੈ ਵੀ ਜੇਕਰ ਕੋਈ ਵੀ ਡਾਇਰੀਆ ਨਾਲ ਜਾਂ ਡੇਂਗੂ ਨਾਲ ਕੋਈ ਡੈਥ ਹੁੰਦੀ ਆ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਅਸੀਂ ਨਹੀਂ ਹੋਵਾਂਗੇ।
ਇਹ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਬਾਬਾ ਜੀ, ਬਸਤੀ ਮੋਹਨ ਸਿੰਘ, ਬਸਤੀ ਬਹਾਦਰ ਸਿੰਘ, ਪੂਰਾ ਇੱਕ ਮਹੀਨਾ ਹੋ ਗਿਆ ਜੋ ਕਿ ਗੰਦਾ ਪਾਣੀ ਸੀਵਰ ਦਾ ਆ ਰਿਹਾ, ਸਾਡੇ ਟੂਟੀਆਂ ਦੇ ਵਿੱਚ ਵੀ ਗੰਦਾ ਪਾਣੀ ਆ ਰਿਹਾ। ਇਸ ਕਾਰਨ ਸਾਨੂੰ ਇੱਕ ਦਿਨ ਇੱਕ ਦਿਨ ਕਹਿ ਕੇ ਮਹੀਨਾ ਪੂਰਾ ਹੋ ਗਿਆ। ਅੱਜ ਮਹੀਨੇ ਬਾਅਦ ਇਹ ਧਰਨਾ ਲਾਇਆ ਪਾਣੀ ਦੀ ਸਮੱਸਿਆ ਦਾ।
ਬਾਬਾ ਜੀ, ਗੁਰੂ ਘਰ ਵੀ ਇੱਥੇ ਹੈ, ਬੱਚੇ ਵੀ ਸਕੂਲ ਜਾਂਦੇ, ਪਾਣੀ ਤੋਂ ਬਗੈਰ ਸਰਦਾ ਨਹੀਂ। ਕਿਤੇ ਤੁਸੀਂ ਅਧਿਕਾਰੀਆਂ ਨਾਲ ਜਾਂ ਕਿਸੇ ਐਮਸੀ ਨਾਲ ਸੰਪਰਕ ਕੀਤਾ?
ਆਏ ਸਾਰਿਆਂ ਨੇ ਕਈ ਸਾਰੇ ਲਾਰੇ ਲਾਈ ਜਾਂਦੇ ਆ। ਮੇਰ ਮੇਰ
ਹਾਂਜੀ।
ਮੇਰ ਸਿੰਘ ਨੇ ਵੀ ਕਿਹਾ, ਮੇਰ ਜਿਹੜਾ ਆਪਣੇ ਕੌਂਸਲ ਦਾ, ਉਹਨਾਂ ਨੇ ਵੀ ਇੱਕ ਦੋ ਦਿਨ ਦਾ ਕਿਹਾ ਸੀ, ਇੱਕ ਦੋ ਦਿਨ ਕਰਦੇ ਮਹੀਨਾ ਮਹੀਨਾ ਹੋ ਗਿਆ। ਹੁਣ ਉਹ ਮਹੀਨੇ ਦੇ ਨਾਲ ਪਾਣੀ ਵੀ ਪੀਣ ਦੇ ਯੋਗ ਨਹੀਂ, ਇਸ਼ਨਾਨ ਕਰਨ ਦੇ ਯੋਗ ਨਹੀਂ। ਸਾਡੇ ਗੁਰੂ ਘਰ ਵੀ ਪਾਣੀ ਆ ਗਿਆ। ਜੇ ਦਰਬਾਰ ਦੇ ਨਾਲ ਗੰਦਾ ਪਾਣੀ ਆ ਗਿਆ, ਜੇ ਸਾਨੂੰ ਵੀ ਉੱਥੇ ਕੋਈ ਕਾਰਵਾਈ ਹੋ ਸਕਦੀ ਸਾਡੇ ਤੇ। ਇਹ ਗੰਦਾ ਪਾਣੀ ਇੰਨਾ ਮੁਸ਼ਕ ਆਉਂਦਾ ਤੇ ਇਹਦਾ ਪ੍ਰਬੰਧ ਕਿਉਂ ਨਹੀਂ ਕਰ ਸਕਦੇ?
ਕੀ ਮੰਗ ਕੀ ਕਰੋਗੇ?
ਮੰਗ ਕਰਦੇ ਸਾਨੂੰ ਪਾਣੀ ਦੀ ਚਾਹੀਦੀ ਹੈ, ਸਾਫ ਸੁਥਰਾ ਹੋਣਾ ਚਾਹੀਦਾ।
ਤੁਹਾਡੇ ਨਾਲ ਕੋਈ ਅਧਿਕਾਰੀ ਮਿਲੇ ਆ ਕੇ, ਕਿਸੇ ਨੇ ਰਾਬਤਾ ਕੀਤਾ ਤੁਹਾਡੇ ਨਾਲ?
ਆ ਸਾਡੇ ਕੋਲ ਮੁਲਾਜ਼ਮ ਆਏ ਆ, ਇਹ ਵੀ ਧਰਨਾ ਚੁਕਾਉਣ ਆਏ ਆ, ਉਵੇਂ ਨਹੀਂ ਆਇਆ ਕੋਈ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਜੀ ਪਾਣੀ ਸਾਫ਼ ਸਾਨੂੰ ਸੁਥਰਾ ਤੇ ਮਿਲਣਾ ਚਾਹੀਦਾ, ਉਸ ਤੋਂ ਬਿਹਤਰ ਸਾਨੂੰ ਪਾਣੀ ਨਾ ਦਿਆ ਜਾਵੇ।
ਆ ਗੰਦੇ ਪਾਣੀ ਤੋਂ ਬਚਾਅ ਹੋ ਜੂ ਸਾਡਾ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮਾਣਯੋਗ ਐਮਐਲਏ ਸਾਹਿਬ ਵੱਲੋਂ ਹਮੇਸ਼ਾ ਹੀ ਜਿਹੜੀਆਂ ਕਿ ਉਹਨਾਂ ਦੀ ਯੋਗ ਅਗਵਾਈ ਦੇ ਹੇਠ ਨਗਰ ਨਿਗਮ ਦੇ ਕਾਰਜ ਚੱਲਦੇ ਪਏ ਆ। ਇਹ ਸਭ ਨੂੰ ਹੀ ਪਤਾ ਹੈ, ਮੋਗੇ ਸ਼ਹਿਰ ਦੇ ਨਿਵਾਸੀ ਸਾਡੇ ਭੈਣ ਭਰਾ, ਨੌਜਵਾਨ ਵੀਰ, ਸਾਡੇ ਨੌਜਵਾਨ ਭੈਣਾਂ, ਸਾਡੇ ਮਾਤਾ ਪਿਤਾ ਸਮਾਨ ਬਜ਼ੁਰਗ ਭੈਣ ਭਰਾ, ਕਿਉਂਕਿ ਜਿਹੜੇ ਕਿ ਸਫਾਈ ਦਾ ਕਾਰਜ ਆ ਚੱਲ ਰਿਹਾ ਵਾ, ਕਿਉਂਕਿ ਪਹਿਲਾਂ ਜਿਹੜੀਆਂ ਲਾਈਨਾਂ ਦੀ ਸਫਾਈ ਕਰਾਈ ਗਈ ਸੀ, ਹੁਣ ਜਿਹੜੇ ਕਿ ਆਪਣੇ ਡਿਸਪੋਜ਼ਲ ਦੇ ਉੱਤੇ ਖੂਹ ਬਣੇ ਹੋਏ, ਉਹਨਾਂ ਦੇ ਵਿੱਚ ਪੰਦਰਾਂ ਪੰਦਰਾਂ ਫੁੱਟ ਦੇ ਕਰੀਬ ਗੱਬ ਨਾਲ ਭਰੇ ਹੋਏ ਸੀਗੇ, ਕਿਉਂਕਿ ਉਹਦੀ ਸਫਾਈ ਕਰਾਉਣੀ ਵੀ ਜ਼ਰੂਰੀ ਹੈ, ਕਿਉਂਕਿ ਜੇ ਉਹਨਾਂ ਦੀ ਸਫਾਈ ਨਹੀਂ ਹੋਊਗੀ ਤਾਂ ਮੈਂ ਨਹੀਂ ਸਮਝਦਾ ਵੀ ਮੋਗੇ ਸ਼ਹਿਰ ਇੱਕ ਸਾਫ਼ ਸੁਥਰਾ ਸ਼ਹਿਰ ਬਣੇਗਾ, ਕਿਉਂਕਿ ਉਸ ਦੀ ਸਫਾਈ ਜ਼ਰੂਰੀ ਹੈ, ਕਿਉਂਕਿ ਜੋ ਸੀਵਰੇਜ ਦਾ ਹੀ ਮੇਨ ਅਸੀਂ ਸਮੂਹ ਸੰਗਤ ਦੇ ਚਰਨਾਂ ਵਿੱਚ ਤਾਂ ਬੇਨਤੀਆਂ ਬਾਰ-ਬਾਰ ਕਰਦੇ ਹਾਂ, ਕਿਉਂਕਿ ਸਾਡੀ ਸੰਗਤ ਵੀ ਸਹਿਯੋਗ ਕਰੇ, ਕਿਉਂਕਿ ਉਸ ਡਿਸਪੋਜ਼ਲ ਦੀ ਸਫਾਈ ਹੋਣ ਦੀ ਵਜ੍ਹਾ ਕਰਕੇ ਲਾਈਨ ਪਲੱਗ ਕੀਤੀ ਹੋਈ ਆ। ਚਾਰ ਪੰਜ ਦਿਨ ਤੋਂ ਉੱਪਰ ਜਿਹੜਾ ਕਿ ਸਮਾਂ ਅੱਜ ਬੀਤ ਗਿਆ, ਦਸ ਦਿਨ ਦੇ ਕਰੀਬ ਹੋ ਗਿਆ ਜਿਹੜੇ ਕਿ ਉਹ ਖੂਹਾਂ ਦੀ ਸਫਾਈ ਚੱਲਦੀ ਹੈ। ਅੱਜ ਤਕਰੀਬਨ ਅਸੀਂ ਕਹਿ ਸਕਦੇ ਹਾਂ ਤਿੰਨ ਔਰ ਚਾਰ ਦੇ ਵਿੱਚ ਉਹ ਡਿਸਪੋਜ਼ਲ ਦੇ ਜਿਹੜੇ ਕਿ ਖੂਹ ਆ, ਉਹਨਾਂ ਦੀ ਸਫਾਈ ਕੰਪਲੀਟ ਹੋ ਜਾਊਗੀ ਤੇ ਪਲੱਗ ਖੋਲ੍ਹੇ ਜਾਣਗੇ। ਉਸ ਤੋਂ ਉਪਰੰਤ ਖੂਹਾਂ ਦਾ ਜਿਹੜਾ ਕਿ ਪਾਣੀ ਉਹਨਾਂ ਵਿੱਚ ਭਰ ਕੇ ਤੇ ਨਾਲ ਅਸੀਂ ਡਿਸਪੋਜ਼ਲ ਜੋ ਮੋਟਰਾਂ ਰਾਹੀਂ ਜਿਹੜਾ ਕਿ ਡਰੇਨ ਦੇ ਵਿੱਚ ਸਿੱਟਾਂਗੇ। ਉਸ ਨਾਲ ਚਾਹੇ ਤੇਤੀ ਨੰਬਰ ਵਾ ਤੀਹ ਨੰਬਰ ਵਾਰਡ ਦੀ ਤੇਤੀ ਨੰਬਰ ਜਾਂ ਹੋਰ ਜਿਹੜੇ ਆਸ-ਪਾਸ ਦੇ ਕਿਹੜੇ ਕਿ ਸਤਾਈ ਨੰਬਰ ਵਾਰਡ, ਪ੍ਰੀਤ ਨਗਰ, ਇਹ ਮੋਹਨ ਸਿੰਘ ਬਸਤੀ ਜਾਂ ਬਹਾਦਰ ਸਿੰਘ ਬਸਤੀ, ਇਹਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ। ਇਹ ਅਸੀਂ ਮਹਿਸੂਸ ਕਰਦੇ ਹਾਂ, ਕਿਉਂਕਿ ਉਹ ਭੈਣ ਭਰਾ ਸਾਡੇ ਅੱਜ ਨਾਜ਼ੁਕ ਸਮੇਂ ਦੇ ਵਿੱਚ ਹਾਂ, ਪਰ ਨਗਰ ਨਿਗਮ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਵਾ। ਅੱਜ ਤਿੰਨ ਵਜੇ ਦੇ ਕਰੀਬ ਅਸੀਂ ਉਹ ਲਾਈਨ ਨੂੰ ਚਾਲੂ ਕਰਵਾ ਕੇ ਤੇ ਕਿਉਂਕਿ ਉਹ ਜਿਹੜੀ ਡਿਸਪੋਜ਼ਲ ਕੀਤੀ ਆ ਪਲੱਗ ਕੱਢ ਕੇ, ਤੇ ਉਹ ਜਿਹੜਾ ਕਿ ਏਰੀਆ ਬਿਲਕੁਲ ਸਾਫ਼ ਹੋਊਗਾ। ਉਸ ਤੋਂ ਉਪਰੰਤ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੀ ਕਿ ਫੌਗ ਅਸੀਂ ਉੱਥੇ ਕਰਵਾਵਾਂਗੇ, ਕਿਉਂਕਿ ਫੌਗ ਉੱਥੇ ਮੱਛਰ ਵੀ ਹੋ ਸਕਦਾ ਵੀ ਭਾਰੀ ਮਾਤਰਾ 'ਚ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਭੈਣ ਭਰਾ ਬਿਮਾਰ ਹੋਣ। ਉਹ ਫੌਗ ਕਰਵਾ ਕੇ, ਕਿਉਂਕਿ ਮਾਣਯੋਗ ਐਮਐਲਏ ਸਾਹਿਬ ਦੇ ਹਮੇਸ਼ਾ ਹੀ ਯੋਗ ਅਗਵਾਈ ਹੇਠ ਕਾਰਜ ਹੁੰਦੇ ਨੇ। ਤੁਹਾਡਾ ਭਰਾ ਵੀ ਹਮੇਸ਼ਾ ਕਿ ਨਗਰ ਨਿਗਮ ਦੀ ਚਾਹੇ ਕੋਈ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਕੋਈ ਸੀਵਰੇਜ ਦੀ ਪ੍ਰੋਬਲਮ ਹੋਵੇ, ਪਹਿਲ ਦੇ ਆਧਾਰ ਤੇ ਉਹਨਾਂ ਦੇ ਨਾਲ ਖੜੇ ਹਾਂ। ਅੱਜ ਵੀ ਐਂ ਤਾਂ ਆਪਣਾ ਸ਼ਨੀਚਰਵਾਰ ਦਾ ਛੁੱਟੀ ਵਾਲੇ ਦਿਨ ਆ, ਮੈਂ ਅੱਜ ਦਫ਼ਤਰ ਦੇ ਵਿੱਚ ਬੈਠਾ ਇਸੇ ਕਾਰਜਾਂ ਕਰਕੇ ਵੀ ਸੀਵਰੇਜ ਦੀ ਲਾਈਨਾਂ ਜਿਹੜੀਆਂ ਕਿ ਪ੍ਰੋਪਰ ਚਾਲੂ ਕਰਵਾਈਆਂ ਜਾਣ।